ਭਾਂਡਾ ਬਣਾਉਣ ਡਏ ਸੀ। ਦੂਜਾ ਕੱਲਾ ਵੇਸਣ? ਹਾਂ, ਸਾਰੀਆਂ ਚੀਜ਼ਾਂ ਅਹ, ਕਤੀਰਾ ਗੂੰਦਾਂ ਵਗੈਰਾ ਪਾ ਪੂ ਕੇ। ਅੱਛਾ, ਮੱਲੀ ਸਾਹਿਬ ਕਰ ਰਹੇ ਨੇ ਸਰਵ।
ਸਰਵ।
ਸਰਵ ਕੱਚੇ ਮੋਮੇ।
ਹਾਂਜੀ, ਕੱਚੇ ਕੱਚੇ।
ਕਾਕੇ ਨੂੰ ਵੀ ਦੇ ਦੋ।
ਹਾਂਜੀ,
ਮੋਮੋਸ ਦੇ ਦੋ।
ਖਾ ਲਓ ਮੋਮੋਸ।
ਦੇ ਦੋ ਵੀ ਦੇ ਦੋ ਸਾਡੇ ਕਾਕੇ ਨੂੰ ਮੋਮੋਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਸਵਾਗਤ ਹੈ ਅੱਜ ਤੁਹਾਡਾ ਨਵੀਂ ਸਵੇਰ ਨਵੇਂ ਬਲੌਗ ਦੇ ਵਿੱਚ। ਤੇ ਸਵੇਰੇ ਸਵੇਰੇ ਝਗੜਾ ਚੱਲਣ ਡਿਆ, ਥੋੜ੍ਹਾ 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 ਧੁੱਖ ਧੁੱਖੀ ਜਿਹੀ ਹੋਣ ਡਈ ਆ। ਤੇ ਉਹ ਆਂਦੇ ਇੱਥੇ ਜਾ, ਉੱਥੇ ਜਾ। ਮੈਂ ਅੱਜ ਖਲਾਰਾ ਪਾ ਲਿਆ ਕੰਮ ਦਾ। ਮੈਂ ਤੁਹਾਨੂੰ ਵਿਖਾਉਣਾ ਮੈਂ ਅੱਜ ਕੰਮ ਆਪਣਾ। ਕੰਮ ਮੇਰਾ ਕਾਫੀ ਵਧਿਆ ਪਿਆ ਵਾ। ਤੇ ਇਹ ਆ ਵੀ ਅੱਜ ਸਾਰੀ ਦਿਹਾੜੀ ਟੋਕਾ ਹੀ ਜ਼ੋਰ ਲਵਾਊਗਾ। ਅੱਜ ਤੁਹਾਨੂੰ ਟੋਕਾ ਵਿਖਾਵਾਂਗੇ, ਸਾਰਾ ਖੋਲਣਾ ਪੈਣਾ। ਆਹ ਦੇਖੋ ਜੀ, ਬੱਲੇ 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 ਬੱਲੇ। ਆਹ ਵਾਲੀਆਂ ਤੁਹਾਨੂੰ ਮੈਂ ਦਿਖਾਉਣਾ, ਕੱਢਣਾ ਪੈਣਾ। ਇੱਕ ਆਹ ਵਾਲੀ ਲੱਠ ਆਹ ਖੋਲਣੀ ਪੈਣੀ ਆ, ਆਹ ਸਾਰਾ ਕੱਢਣਾ ਪੈਣਾ ਵਾ, ਆਹ ਵੀ ਆਹ ਪਿਛਾਂਹ ਕੱਢਣਾ ਪੈਣਾ। ਤੇ ਆਹ ਤਕਰੀਬਨ ਤਕਰੀਬਨ ਥੋੜ੍ਹਾ ਬਹੁਤਾ ਸਮਾਨ ਖੋਲਿਆ ਵਾ ਸਾਰਾ, ਇਹ ਪੁਰਜਾ ਪੁਰਜਾ ਦਾ ਖਿਲਾਰਨਾ ਪੈਣਾ। ਆਹ ਲੱਠਾਂ ਕੱਢਣੀਆਂ, ਇਹ ਕੱਢ ਕੇ ਆ ਹੁਣ ਮੈਂ ਤੁਹਾਨੂੰ ਵਿਖਾਉਣਾ ਵਾ। ਆਹ ਫਿਰਕੀਆਂ ਜਿਹੜੀਆਂ ਹੁੰਦੀਆਂ ਵਿੱਚ ਚੀਰਨੀ ਕੱਢ ਕੇ, ਇਹ ਪਤਾ ਗੱਲ ਕੀ ਹੈ, ਚੀਰਨੀ ਖਿੱਚਦੀਆਂ ਨਹੀਂ, ਪਰਾਲੀ ਜਿਹੜੀ ਆ ਖਿੱਚਦੇ ਨਹੀਂ ਅੰਦਰ। ਆਹ ਜਿਹੜੀਆਂ ਸਾਰੀਆਂ ਲੱਠਾਂ ਲੁੱਠਾਂ ਜਿਹੜੀਆਂ ਘਸ ਚੁੱਕੀਆਂ ਇਹਦੀਆਂ, ਦੰਦ ਜੇ ਕੀ ਜਾਂਦੇ ਇਹਨੂੰ ਰੂਲਾ, ਤੇ ਇਹ ਘਸ ਚੁੱਕਾ ਵਾ। ਤੇ ਬਾਕੀ ਹੁਣ ਇਹਦੀ ਆਪਾਂ ਰਿਪੇਅਰ ਅੱਜ ਘਰੇ ਹੀ ਕਰਨੀ ਆ। ਜਿਹੜਾ ਜਿਹੜਾ ਸਮਾਨ ਹੈ ਉਹ ਵੀ ਸ਼ਹਿਰੋਂ ਲਿਆਉਣਾ ਪੈਣਾ ਜਾ ਕੇ, ਇੱਥੋਂ ਲੋਕਲ ਮਿਲਦਾ ਨਹੀਂ। ਤੇ ਬਾਕੀ ਤੁਹਾਨੂੰ ਦੱਸਦੇ ਆ ਕੀ ਕੀ ਇਹਦੇ ਵਿੱਚ ਫਾਲਟ ਨਿਕਲਦਾ ਵਾ, ਕਿਉਂਕਿ ਉਹ ਤਿੰਨ ਤੇ ਬਦਲਣੇ ਪੈਣੇ ਆ, ਹੋਰ ਵੀ ਨਿੱਕਾ ਮੋਟਾ ਕੰਮ ਨਿਕਲ ਆਵੇ ਉਹ ਵੱਖਰੀ ਗੱਲ ਆ। ਤੇ ਖੋਲ੍ਹਦੇ ਇਹਨੂੰ, ਖੋਲ੍ਹ ਕੇ ਤੁਹਾਨੂੰ ਵਿਖਾਵਾਂਗੇ ਸਾਰਾ, ਕਿਉਂਕਿ ਹੱਥ ਹੁੱਥ ਸਾਰੇ ਕਾਲੇ ਹੋ ਜਾਣੇ ਆ, ਫੋਨ ਫਾਨ ਫੜਿਆ ਨਹੀਂ ਜਾਣਾ। ਮੈਂ ਤੁਹਾਨੂੰ ਖੋਲ੍ਹਦਿਆਂ ਵਿਖਾਉਣਾ ਵੀ ਨਿੱਕਾ ਨਿੱਕਾ ਪੁਰਜਾ ਇਹਦਾ ਕਰ ਦੇਣਾ ਸਾਰਾ ਅਸੀਂ ਅੱਜ ਸਾਰਾ ਕਰਕੇ। ਤੇ ਡੈਡੀ ਤੇ ਕਹਿਣ ਡੇ ਸੀ, ਡੈਡੀ ਹੋਣੀ ਵੀ ਆਹ ਸਾਰੀ ਮਸ਼ੀਨ ਹੀ ਬਦਲ ਦੇ, ਆਹ ਵਾਲਾ ਹਿੱਸਾ ਹੀ ਬਦਲ ਦੇ ਸਾਰਾ, ਚੁੱਕ ਕੇ ਲੈ ਜਾ। ਮੈਂ ਨਾ ਵੀ ਇਹ ਹੈਵੀ ਆ ਹਿੱਸਾ, ਇਹਦੇ ਨਾਲ ਦਾ ਮਿਲਣਾ ਨਹੀਂ ਆ, ਤੇ ਇਸ ਕਰਕੇ ਜਿੰਨਾ ਚਿਰ ਚੱਲਦਾ ਚਲਾਈਏ। ਤੇ ਬਾਕੀ ਤੁਹਾਨੂੰ ਮਿਲਦੇ ਆ ਬਾਕੀ ਦਿਨੇ, ਅਸੀਂ ਕੀ ਕਰਦੇ ਆ ਵਲੌਗ ਦੇ ਵਿੱਚ, ਕੀ ਕੁਛ ਕਰਾਂਗੇ ਉਸ ਤੁਹਾਨੂੰ ਸਾਰਾ ਕੁਝ ਦੱਸਾਂਗੇ। ਤੇ ਕਰਦੇ ਆ ਵਲੌਗ ਨੂੰ ਕੰਟੀਨਿਊ।
ਬੜਾ ਹੀ ਰੌਲਾ ਪਾਇਆ ਜੇ, ਮੈਂ ਕਿਹਾ ਬਣ ਕੀ ਗਿਆ ਇੱਥੇ।
ਆ ਖੋਲਤਾ ਟੋਕਾ ਅੱਜ ਸਾਰਾ।
ਵੀਡੀਓ ਬਣਾ ਕੇ ਨੈਟ ਤੇ ਚਾੜ ਦੋਗੇ, ਚੋਰ ਪੈ ਗਏ ਆ।
ਹੂੰ ਆਹ ਲੱਗਣ ਵੀ ਡੇ ਜੇ ਸਾਰੇ ਵੈਸੇ।
ਲੈ ਲੱਠਾਂ ਖੁੱਲ ਗਈਆਂ
ਆਹ ਕੀ ਕੀਤਾ ਜੇ?
ਤੇ
ਵੇ ਹਾਲ।
ਕਿੰਨੇ ਖੋਲਿਆ?
ਇਹ ਸਾਰੀ ਟੀਮ ਹੀ ਲੱਗੀ।
ਮੈਨੂੰ ਪਤਾ ਵੀ ਅੰਕਲ ਹੀ ਖੋਲ ਸਕਦੇ, ਹੋਰ ਕੋਈ ਨਹੀਂ। ਮੈਂ ਤਾਂ ਹੀ
ਇਹ ਅਸੀਂ ਬੜਾ ਜ਼ੋਰ ਲਾ ਕੇ ਟੀਮ ਵਰਕ ਲੱਗਾ ਸੀ।
ਹੂੰ
ਇਹ ਮੰਨਦੇ ਲੱਠਾਂ ਖੁੱਲ ਗਈਆਂ। ਕੀ ਨਾਲ ਆ ਵੀ ਖੜੀਏ,
ਇਲਾਕਾ ਮੈਂ ਤੁਰ ਕੇ ਚੱਲ ਜਾਂਦਾ ਤੇ ਮੈਂ ਇੱਕ ਮਹੀਨੇ ਦੇ ਪੱਠੇ ਜਿਹੜੇ ਕੁਤਰ ਕੇ ਰੱਖ
ਇਹ ਸਾਰੇ ਦਾਤਰ ਚ ਲਿਆਉਣੇ ਆ।
ਆ ਵੀ ਖੜਨਾ ਪਊ ਨਾਲ।
ਦੋ। ਨਾ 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 ਰੂਲੀ ਨਹੀਂ
ਨਹੀਂ ਨਹੀਂ, ਇਹਨਾਂ ਦੀ ਕੀ ਲੋੜ?
ਇਹ ਕਰਨੀ
ਨਹੀਂ ਨਹੀਂ ਨਹੀਂ, ਜਾਂ ਤੂੰ ਮੋਟਰਸਾਈਕਲ ਦੇ ਵਿੱਚ ਜਾਂ ਰੱਖ ਕੇ ਤੇ ਬਹਿ ਜਾ, ਉਹਨਾਂ ਫਿਰ ਧੂੜੀ ਪਾ ਕੇ ਵੇਖਣੀ ਆ।
ਤੂੰ ਰੂੜੀ ਨਾਲ ਬੋਈ ਖੜ, ਇਹਨੂੰ ਸੈੱਟ ਕਰੂ। ਜੇ ਤੂੰ ਆਖੀ ਵੀ ਰੂੜੀ ਠੀਕ ਵਾ ਤੇ ਇਹਦੇ ਨਾਲ ਸੈੱਟ ਕਰ ਦੇ ਸਾਰੀ ਝਰੀਆਂ।
ਆਹੋ,
ਆਹ ਕਿੱਧਰ ਦੀ ਸੀ ਭਲਾ, ਉੱਤੇ ਦੀ ਸੀ?
ਉਹ ਜੱਟ ਉਹਨਾਂ ਆਪੇ ਕਰ ਦੇਣੀ ਆ।
ਉਹਨਾਂ ਆਪਾਂ ਬਾਬਾ ਵੇਖ ਲੈਣੀ ਆ।
ਅੱਛਾ।
ਤੇ ਖਾਣੀ ਆ ਤੇ ਖਾ ਲੈ, ਬੋਰੀ ਪਾ ਕੇ ਲੈ ਜਾ।
ਆਹੋ, ਇਹ ਲੰਮੀਆਂ ਥੱਲੇ ਵਾਲੀ ਆ, ਉਤਲੀ ਉੱਤੇ। ਇਹ ਉਹ ਦੂਜੀ ਕਿੱਥੇ ਆ?
ਉਹ ਲੰਮੀ ਜਿਹੜੀ ਆ, ਉਹ ਉੱਤੇ ਵਾਲੀ ਆ।
ਆਹ ਤੇ ਮੇਰਾ ਮੈਨੂੰ ਜਲਦੀ ਲੋੜ ਹੀ ਨਹੀਂ।
ਦੂਜੀ ਲੰਮੀ ਕਿੱਥੇ ਆ?
ਟੋਕੇ ਦਾ ਵੇਖੋ ਹਾਲ।
ਉਹ ਯਾਰ ਇੱਕ ਤੇ
ਅੱਜ ਤਾਂ ਨਹੀਂ ਪੱਠੇ ਕੁਤਰੇ ਜਾਣੇ ਤੇ।
ਤੀਜੀ ਤੀਜੀ
ਘੰਟੇ ਦਾ ਕੰਮ ਹੈ। ਦੂਜੀ ਕਿੱਥੇ ਆ ਹੀ ਪਈ?
ਉਹ ਸਪਰਿੰਗ ਸਪਰਿੰਗ ਸਾਂਭ ਲਓ।
ਆਹ ਦੋ ਇੱਕੋ ਜਿਹੀਆਂ ਵਾ।
ਇਹ ਥੱਲੇ ਦੀਆਂ ਨਹੀਂ।
ਕਿੱਦਾਂ ਬਣੇ ਹੱਥ ਉੱਤੇ ਵੇਖੋ ਗੰਦੇ।
ਹੋਰ।
ਤੇ ਆ ਮਿਸਤਰੀ ਨੂੰ ਅਸੀਂ ਮਿਸਤਰੀ ਨੂੰ ਮੰਜਾ ਡਾਹ ਦਿੰਦੇ, ਚਾਹ ਪਿਆ ਦਿੰਦੇ, ਰੋਟੀ ਖਵਾ ਦਿੰਦੇ ਮਿਸਤਰੀ ਨੂੰ।
ਹੱਥ ਹੁਣ ਦੇ।
ਮਿਸਤਰੀ ਨੂੰ ਪੱਕਾ ਇੱਥੇ ਰੱਖ ਲਓ।
ਨਹੀਂ ਨਹੀਂ, ਆ ਇਹਦੀ ਆ। ਹਾਂ ਜਿਹੜੀ ਆ ਹਾਂ ਬਹੂ, ਇਹ ਉਤਲਾ ਵਾ, ਇਹ ਨਹੀਂ ਪੈਣੀ।
ਇਹ ਪੂੜੀਆਂ ਇਹ ਨਹੀਂ ਖੋਜਲੀਆਂ ਹੋਈਆਂ ਕਿ ਨਹੀਂ, ਇਹਨਾਂ ਦਾ ਇੱਕ ਜ਼ੋਰ ਕਰਾ
ਇਹ ਥੋੜੀ।
ਤੂੰ ਸਾਰਾ ਸਮਾਨ ਬੁੱਚ ਪਾ, ਲੇਟ ਨਾ ਹੋ। ਬਾਰਾਂ ਸਾਢੇ ਬਾਰਾਂ ਹੋ ਗਏ।
ਆਉਣ ਜਾਣੀ ਕਰ।
ਉਹ ਆ।
ਉਹਨੂੰ ਦੱਸ ਦੀ ਵੀ ਉਹਨੇ ਘਲਾਇਆ ਬੰਦੇ ਨੇ।
ਮੇਰੇ ਸੱਟ ਲੱਗੀ, ਤੁਸੀਂ ਮੇਰਾ ਪਤਾ ਨਹੀਂ ਲਿਆ।
ਤੇਰਾ ਦਾ
ਕੀ ਹੋਇਆ ਵਾ?
ਦੱਸਿਆ ਨਹੀਂ ਮੇਰੇ।
ਭਰਾਵਾ ਇਹਦਾ ਤਾਂ ਪਤਾ ਨਹੀਂ
ਭਰਾਵਾ ਡਿੱਗੀ ਬੜੀ ਆ ਇੱਥੇ, ਗਾਈ ਨੇ ਮਾਰਿਆ ਬੜੀਆ।
ਕਿੱਥੇ? ਕਿੱਦਣ?
ਆ
ਚੁੱਕ ਕੇ।
ਉਦਣ ਹੀ।
ਗੱਲ ਅਜੇ ਪਰਸੋਂ।
ਸਾਰਾ
ਤਿੰਨੇ ਤਿੰਨੇ ਇੱਕੋ ਜੀਆਂ ਵਾ, ਜਿਹੜੀ ਮਰਜ਼ੀ ਪੈ ਜਾਣੀ ਆ।
ਨਹੀਂ ਨਹੀਂ, ਇਹਦਾ ਫਰਕ ਆ, ਥੱਲੇ ਦੀ ਆ।
ਨਹੀਂ ਨਹੀਂ, ਕਹਿੰਦਾ ਬਾਬੇ ਸਾਰਿਆਂ ਦੇ ਹੈ ਛੇਕ ਸੇਮ ਆ। ਜੇ ਦੋ ਮਿੰਟ ਦੱਸ, ਜੇ ਦੋ ਵਜੇ ਹੋਣਗੇ ਜਾਂ ਮੈਂ ਜਾਊਂਗਾ ਹੀ।
ਦੋ ਨਹੀਂ ਮੈਂ ਆਖਿਆ, ਕਿੰਨੇ ਚਿਰ ਦਾ ਵੱਜਾ, ਹੁਣ ਦੋ ਵੱਜਣ।
ਆਹ ਵੇਖ ਲਾ, ਉਹ ਜੇ ਬਾਰਾਂ ਵੱਜ ਗਏ ਤੇ ਤੀਹ ਮਿੰਟ ਹੋਏ ਜੀ, ਦੱਸ ਕਿੱਥੇ ਇੱਕ ਵਜਾ।
ਤੁਸੀਂ ਨੀ ਬਣਾਉਂਦੇ? ਤੁਹਾਡੀ ਬੀਬੀ ਨੀ ਬਣਾਉਂਦੀ? ਇਹ
ਅਸੀਂ ਨੀ ਬਣਾਉਣੀ। ਅੱਜ ਦੇ ਬੀਬੀ ਭਾਂਡਾ ਬਣਾਉਣ ਡਏ ਸੀ।
ਦੂਜਾ ਕੱਲਾ ਵੇਸਣ?
ਹਾਂ, ਸਾਰੀਆਂ ਚੀਜ਼ਾਂ ਅਹ, ਕਤੀਰਾ ਗੂੰਦਾਂ ਵਗੈਰਾ ਪਾ ਪੂ ਕੇ।
ਅੱਛਾ, ਅਸੀਂ ਅਜੇ ਉਹ ਬਣਾਉਣਾ, ਅਸੀਂ ਆ ਡੈਡੀ ਵਾਸਤੇ ਬਣਾਉਣ ਡੇ। ਅਲਸੀ ਬਣਦੀ ਅੱਜ, ਪਹਿਲਾਂ ਸਾਗ ਬਣ ਗਿਆ ਤੇ ਹੁਣ ਅਲਸੀ ਬਣਦੀ ਉਧਰ ਅਜੇ ਠੋਕਾ।
ਫੇਰ ਕਤੀ ਇਹ ਬਣ ਗਿਆ ਅੱਜ ਭਾਂਡਾ, ਇੱਕ ਵਾਰੀ ਬਣਾ ਲਿਆ ਅੱਗੇ ਤੇ।
ਅੱਛਾ, ਤੁਸੀਂ ਇੱਕ ਵਾਰੀ ਖਾ ਲਿਆ ਵਾ?
ਹਾਂ, ਮਨਜੋਤ ਨੇ ਅੱਧਾ ਲੈ ਗਿਆ ਤੇ ਅੱਧਾ ਘਰੇ ਖਾ ਲਿਆ। ਹੁਣ ਇਸ ਤੋਂ ਬਾਅਦ ਆ ਜ਼ਿਆਦਾ ਧੁੰਦਾਂ ਪੈਂਦੀਆਂ ਨਾ, ਫਿਰ ਅਲਸੀ ਲਿਆ ਕੇ ਬਣਾਓ।
ਅਲਸੀ ਵੈਸੇ ਵਧੀਆ ਵੀ ਲੱਗਦੀ ਹੈ ਨਾ।
ਫਿਰ ਉਸ ਤੋਂ ਬਾਅਦ ਵਿੱਚ ਗਜਰੇਲਾ ਬਣਾਉਣਾ।
ਗਜਰੇਲਾ ਥੋੜਾ ਟਾਈਮ ਕੱਢਦਾ, ਪਰ ਚਲੋ ਵਧੀਆ ਵਾ ਲੱਗਦਾ ਵਾ।
ਅਸੀਂ ਉਹਦੇ ਚ ਆਟਾ ਉਟਾ ਵੇਸਣ ਵੂਸਣ ਨਹੀਂ ਨਾ ਪਾਈਦਾ।
ਆ ਨਾ, ਉਹ ਚ ਨਹੀਂ ਕੁਛ।
ਨਿਰਾ ਹੀ ਗਾਜਰਾਂ ਚ ਖੋਆ ਪਾ ਕੇ ਤੇ
ਇੱਕ ਖੋਏ ਦਾ ਵੀ
ਬਣਦਾ ਹੀ ਕੱਲਾ।
ਉਹ ਵੀ ਵਧੀਆ ਲੱਗਦਾ।
ਦੁੱਧ ਚ ਪਾਓ, ਰਿੰਨੋ ਤੇ ਫਿਰ ਬਣ ਜਾਂਦਾ।
ਜਦੋਂ ਵਿੱਚ ਉਹ ਵੇਸਣ ਪਾ ਦੇਈਦਾ ਨਾ।
ਥੋੜਾ ਜਿਹਾ ਚਾਰ ਪੰਜ ਕਿਲੋ ਬਣਾ ਲਓ।
ਅਜੇ ਤੇ ਆ।
ਅਜੇ ਨਹੀਂ, ਅਜੇ ਤੇ ਉਠਾ ਜਰਾ ਫੱਗਣ ਚੇਤ ਨੂੰ ਖਾਂਦੇ।
ਜਦੋਂ ਨੂੰ ਸਾਡਾ ਅਸੀਂ ਆ ਵੇਸਣ ਹੁਣ ਇੱਕ ਵਾਰੀ ਬਣਾ ਲੈਣਾ ਵਾ, ਫੇਰ ਮ- ਫੇਰ ਮ- ਲੰਘ ਗਿਆ ਤੇ ਫੇਰ ਆਖਣਾ ਇਹਨਾਂ ਬਣਾ ਲਈਏ। ਅੱਜ ਵੈਸੇ ਥੋੜਾ ਹੀ ਲਿਆਂਦਾ ਪ੍ਰਭ ਥੋੜਾ ਬਣਾ ਲਈ, ਥੋੜਾ ਫੇਰ ਬਣਾ ਲਾਂਗੇ। ਉਦੋਂ ਨੂੰ ਬਾਅਦ ਵਿਆਹ ਆ ਜਾਣੇ ਆ, ਉੱਥੋਂ ਭਾਜੀ ਭੁਜੀਆਂ ਮਿਲ ਜਾਣੀਆਂ। ਤੇ ਅਲਸੀ ਉਹਦੇ ਚ ਬਣਾਉਂਦੇ ਆ ਇਹ ਸਰੋਂ ਦੇ ਤੇਲ ਚ, ਕਈ ਰਿਫਾਈਂਡ ਚ। ਇੱਧਰ ਆਏ ਜੇ।
ਇਹ ਵਲੌਗ ਵੇਖਣ ਡੇ ਆ, ਇਹ ਗੈਸਟ ਆਏ ਜਿਹੜੇ ਵਲੌਗ ਵੇਖਣ ਡੇ। ਇੱਧਰ ਕੜਛੀ ਚੱਲਣ ਦੀ ਵੇਖੋ, ਤੇ ਉਧਰ ਅਜੇ ਟੋਕਾ ਹੀ ਨਹੀਂ ਬਣਿਆ। ਮੈਨੂੰ ਤਾਂ ਲੱਗਦਾ ਅਜੇ ਰਾਤ ਪੈ ਜਾਣੀ ਉੱਥੇ ਹੀ।
ਕਰ ਲੈਣਾ ਤੂੰ ਰੱਖ ਦੇ।
ਨਹੀਂ ਨਿਕਲਣੀ ਨਾ ਇਹ ਚ, ਨਿਕਲਦੀ ਡੰਡੇ ਨਹੀਂ ਹੁੰਦੇ ਬਹੂ,
ਜਾਂ ਫਿਰ ਉੱਥੇ ਰੱਖ ਆਓ,
ਜਾਂ ਫਿਰ ਅੰਦਰ ਜਾ।
ਡੰਡਿਆਂ 'ਚ ਕਾਲੇ ਫਸ ਜਾਣਾ ਵਾ।
ਅੰਦਰ ਰੱਖ ਆਓ, ਰੱਖੋ ਅੰਦਰ ਉੱਤੇ ਗੈਸ ਤੇ। ਚੱਲ ਪਾ ਦੇ, ਪਾ ਦੇ,
ਤੇ ਫਿਰ ਜੇ ਚੰਗੀ ਨਾ ਬਣੀ ਤੇ ਫਿਰ ਤੇਰਾ ਹੀ ਕਸੂਰ ਕੱਢਣਾ ਸਾਰੇ ਨੇ।
ਪਾ ਦੇ।
ਤੂੰ ਪਾਣੀ ਆ।
ਉੱਤੇ ਧਾਰ ਤੂੰ ਵਧੀਆ ਬਾਨੀ ਵੇਖੀ, ਮੈਂ ਬਾਬੇ ਘੁੰਮਣ ਵਾਲੇ ਦਾ ਨਾਂ ਲਿਆ ਵਾ।
ਤੇ ਨਹੀਂ ਨਾ ਧਰਨਾ ਹੁਣ ਇਹਦੇ ਬਾਬੇ ਨੂੰ
ਬਾਬੇ ਘੁੰਮਣ ਵਾਲੇ ਦਾ, ਆਪਣੇ ਬਾਪੂ ਦਾ। ਧਰ ਦੋ ਉੱਤੇ।
ਪੱਤ ਤਾਂ ਰਿੱਝਣ ਡਈ।
ਇਹ ਤਾਂ ਐਂ ਜਿੱਦਾਂ ਗੁੜ ਹੁੰਦਾ ਹਨਾ ਮੁਸਕਾਨ।
ਨਹੀਂ ਤੇ ਨਾ ਧਰਿਓ ਹੁਣ।
ਇੱਧਰ ਆਜੀ ਬਣਾ ਦੋ ਹੁਣ, ਇਹਦੀ ਵਿਖਾਈ ਛੱਡੋ ਸਾਰੇ।
ਹੈਂ?
ਇਹ ਤਾਂ ਮੈਂ ਕਿਹਾ ਐਂ ਜਿੱਦਾਂ ਅਸੀਂ ਉਹ ਬਣਾ ਲਿਆ ਹੁੰਦਾ ਵਾ, ਗੁੜ ਬਣਿਆ ਵਾ ਮੁਸਕਾਨ। ਸੱਠ ਰੁਪਏ ਕਿੱਲੋ, ਸੱਠ ਰੁਪਏ ਕਿੱਲੋ ਖੜਨਾ।
ਲੱਗ ਜਾਓ।
ਹਾਂ, ਲੈਣਾ ਕਿਸੇ ਨੇ ਤੇ ਲੈ ਲਓ। ਆ ਬੈਠੇ ਆ ਗਾਹਕ ਇੱਧਰ ਆਹ।
ਹੁਣ ਇਹ ਅਰਦਾਸ ਕਰ ਵੀ ਇਹ ਸੰਗਣੀ ਹੋ ਜੇ,
ਗਾਹਕ ਲੱਭਣ ਹੀ ਨਹੀਂ ਡਏ।
ਆਹ
ਨਹੀਂ ਤੇ ਤੇਰੀਆਂ ਨਾਸਾਂ ਫੇਣੀਆਂ ਸਾਰੀਆਂ।
ਮੇਰੀਆਂ ਨਾਸਾਂ ਫਿਸਣੀਆਂ ਜੇ।
ਥੋੜੀ ਹੋਰ ਆ।
ਮੇਰੀ ਨਨਾਣ ਕਹਿੰਦੀ ਮੈਂ ਇਹਦੀਆਂ ਨਾਸਾਂ ਫੇਦਣੀਆਂ ਜੇ।
ਪਤਾ ਵਾ। ਪਹਿਲੇ ਹੀ ਫਿਸੀਆਂ ਹੋਈਆਂ।
ਤੂੰ ਜ਼ਰੂਰੀ ਵੀ ਵੀਡੀਓ ਦੇ ਵਿੱਚ ਰੌਲਾ ਪਾਓ।
ਧਰੋ ਚੁੱਲ੍ਹੇ ਤੇ ਧਰੋ, ਚੁੱਲ੍ਹੇ ਤੇ ਬਹੁਤ ਧਰੋ।
ਮੈਂ ਨਹੀਂ ਲਾ ਰਹੀ ਮਾੜਾ ਜਿਹਾ ਸੇਕ ਗੁੜ ਗਾੜ ਜਿਹੜਾ ਕੱਚਾ ਹੋਊਗਾ ਲੱਗ।
ਵੇਖੀ ਕਿੱਡੀ ਵਧੀਆ ਬਣੀ ਗੱਲਬਾਤ ਪੂਰੀ, ਤੁਹਾਨੂੰ ਤਾਂ ਜਾਚ ਹੀ ਨਹੀਂ ਆ।
ਫੜ ਇਧਰੋਂ ਫੜ। ਨਹੀਂ ਬੈਠੇ ਆ।
ਆਹ
ਇਹ ਹਲਵਾਈ ਲਿਆਂਦਾ ਸੀ।
ਉਹ ਪਰਾਂ ਨੂੰ ਹੋ।
ਆਏ ਮੰਮੀ ਗਰਮੀ।
ਤੂੰ ਹੁਣ ਸੈੱਟ ਨਹੀਂ ਕੀਤੀ ਤੇ ਮੰਮੀ ਨੇ ਤੇ ਸੈੱਟ ਕਰਨੀ ਆ।
ਚੱਲ ਮੁਸ- ਮੁਸਕਾਨ ਆ ਜਾ।
ਨਹੀਂ ਹੋ ਹੀ ਜਾਣੀ ਆ।
ਮੈਂ ਕਿਹਾ ਤੁਹਾਨੂੰ ਵਧੀਆ ਇਹਨਾਂ ਨੂੰ ਬਣਾ ਕੇ ਖਵਾਉਣੀ ਆ, ਇਹੋ ਜਿਹੀ ਗੱਲਬਾਤ ਹੈ ਨਹੀਂ ਹੈ ਕੋਈ ਮਾੜੀ ਮੋਟੀ ਗੱਲਬਾਤ ਨਹੀਂ ਆ, ਵਧੀਆ ਟੇਸਟੀ ਬਣਨੀ।
ਲਾਈਟਾਂ ਹੀ ਬੜੀਆਂ ਜਗਾਈ।
ਉਧਰ ਪਰਲੇ ਬੰਨੇ ਜਗਾਈਆਂ ਨਹੀਂ ਨਾ, ਇੱਧਰ ਦੇਖੀ ਆ।
ਕੋਈ ਚੀਜ਼ ਹੈ ਨਹੀਂ ਗਾ ਉਹਨਾਂ ਦਾ ਮਿੱਠਾ ਵੇਖਣ ਨੂੰ।
ਕੋਈ ਚੀਜ਼ ਹੈ ਨਹੀਂਗਾ। ਚਲੋ ਟੇਸਟ ਕਰੋ।
ਕਰੋ ਪਹਿਲਾਂ ਟੇਸਟ।
ਕੌਲੀ ਲਿਆਓ।
ਲੈ ਉਹ ਕਰ ਦਿੱਤਾ ਹੀ ਚੱਲਣ ਦੇ ਦੇ ਵੇਖ ਲੈ ਟੇਸਟ।
ਕਰਨਾ ਕੱਢੋ। ਕੱਢੋ ਫਿਰ ਇੱਕ ਸਾਈਡ।
ਦੇਸੀ ਨੁਸਖਾ।
ਮੈਂ ਉਹ ਘਰ ਦਾ ਜੀਭ ਨਾ ਸਾੜ ਲਿਓ।
ਮੰਮਾ ਦਾ ਰਿਐਕਸ਼ਨ।
ਦੇਸੀ ਨੁਸਖਾ ਕਰਦੇ ਘਰ ਦੇ, ਜੀਭ ਨਾ ਸਾੜ ਲਿਓ। ਹੋਰ ਤੇ ਜੀਭ ਖਾਓਗੇ ਤੁਸੀਂ, ਖਾਓਗੇ?
ਤੂੰ ਵੀ ਮਾੜਾ ਜਿਹਾ ਲਾ ਕੇ ਵੇਖ, ਉਂਗਲ ਲਾ ਕੇ ਟੇਸਟ ਵੇਖ ਲੈ। ਹਾਂਜੀ ਪੁੱਤਰ ਜੀ,
ਫਟਣ ਲਈ ਤਿਆਰ।
ਹਾਏ ਮ-
ਓਏ।
ਕਿੱਥੇ ਹੋ?
ਮੇਰੇ ਤੇ ਜੀਭ ਸੜ ਗਈ, ਮੇਰੇ ਸਵਾਦ ਹੀ ਨੀ ਲੱਗਾ ਪਤਾ।
ਗਏ ਨੀ ਅੱਜ? ਕਿਉਂ?
ਕੋਈ ਸ਼ਰਮ ਚ ਮਰ।
ਪਹਿਲਾਂ ਇਦਾਂ ਖਾਂਦੇ ਹੁੰਦੇ।
ਆਹੋ ਠੰਡੀ ਕਰ ਕਰ। ਨਹੀਂ ਰਿਫਾਈਂਡ ਤੇ ਛੱਡਿਆ ਸੀ ਬਥੇਰਾ, ਨਹੀਂ ਸਖਤ ਨਹੀਂ ਹੁੰਦੀਆਂ।
ਕਿਵੇਂ ਦਾ ਟੇਸਟ?
ਸਵਾਦ ਹੈ ਯਾਰ, ਖਾ ਕੇ ਵੇਖੋ।
ਮੈਂ ਤਾਂ ਮੁੰਡੇ ਦਾ ਬੰਦ ਕਰਤਾ ਮੈਂ।
ਮੈਂ ਹਰਿਆਣੀ ਵਿਖਾਉਂਦੇ ਖਾ ਕੇ ਵੇਖੋ ਅਲਸੀ।
ਆਵੇ ਅਲਸੀ ਬਣਦੀ।
ਬਣ ਗਈ ਕਿ ਬਣਨੀ ਹੈ?
ਜੀਭ ਆਏ।
ਹੋਰ ਵਧੀਆ ਵਧੀਆ।
ਨਹੀਂ ਨਹੀਂ, ਵਿਚਾਰੀ ਜੀਭ ਸੜ ਜੂਗੀ ਨਨਾਣ ਦੀ ਵਿਚਾਰੀ ਦੀ।
ਸੋਹਣੇ ਸੁਨੱਖੇ ਤੇ ਤੁਸੀਂ ਆਉਂਦੇ ਫੇਸ ਐ ਚਮਕਣ ਡਿਆ ਤੇ ਵੀਡੀਓ ਬੰਦ ਹੋ।
ਵੇਲਾ ਉਹ ਹੋ ਗਿਆ ਜੇ, ਮਾੜਾ ਜਿਹਾ ਕੌੜ ਮਾਰ ਗਿਆ।
ਐਵੇਂ ਹੀ ਕੌੜ ਮਾਰ ਗਿਆ।
ਮੰਮਾ ਟੇਸਟ ਵੇਖੋ।
ਕੋੜ ਕਾਹਦੇ ਨਾਲ?
ਕੌੜੇ ਪਾਇਆ ਦੇ ਵਿੱਚ ਗੋੜੇ ਦਾ ਕੌੜਾ ਨਾ ਮਰ ਗਿਆ। ਆਏ ਹਾਏ, ਆਹ ਕੀ? ਕਿੱਦਾਂ ਦੀ ਸਵਾਦ ਆ? ਲੈ ਲੈ, ਨੰਬਰ ਦੇ ਦਿੱਤੇ।
ਆਪੇ ਤੁਸੀਂ ਆਂਦੇ ਵੀ ਭੁੰਨ ਦੋ ਹੋਰ ਮਸਾਂ, ਹੁਣ ਤੁਸੀਂ ਆਂਦੇ ਕੋੜ।
ਸਵਾਦ ਆ, ਸਵਾਦ ਆ।
ਬਹੁਤ ਸਵਾਦ ਆ ਇਹ। ਘਰ ਦੇ ਵਿੱਚ ਟ੍ਰੇਨ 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 ਹੀ ਨਹੀਂ ਮੁੱਕਦਾ। ਟ੍ਰੇਨ ਟ੍ਰੇਨ ਬਾਬ ਟ੍ਰੇਨ ਟ੍ਰੇਨ ਟ੍ਰੇਨ। ਉਧਰ ਮੰਮੀ ਹੈ ਅੰਦਰ ਰੌਲਾ ਪੈ ਗਿਆ ਜੀ। ਮੁਸਕਾਨ ਆਂਦੀ ਮੈਂ ਮੋਮੋਜ਼ ਖਾਣੇ ਆ, ਪਰ ਲੱਗਦਾ ਨਹੀਂ ਵੀ ਮੋਮੋਜ਼ ਮਿਲਣਗੇ।
ਮੈਂ ਫੇਰ ਰੋ ਕੇ ਜਾਣਾ ਵਾ।
ਨਾ ਭੈਣ, ਰੋਕ ਨਹੀਂ ਜਾਣਾ।
ਲੈ, ਮੰਮੀ ਆਂਦੀ ਨਾ ਭੈਣ, ਰੋ ਕੇ ਨਹੀਂ ਜਾਣਾ, ਹੱਸ ਕੇ ਜਾਣਾ।
ਫਿਰ ਮੋਮੋਸ ਲਿਆ ਦੋ।
ਚੱਲ ਚੱਲੀਏ ਦੋਵੇਂ ਜਣੇ।
ਅੱਜ ਮੰਮੀ ਪਾਰਟੀ ਦਊਗੀ ਤੈਨੂੰ।
ਮੋਮਸ ਲਿਆ ਦਿੰਦੇ ਤੇ ਉਹ ਸਕੂਟੀ ਚਲਾ, ਮੈਂ ਮਗਰ ਪਾਉਂ।
ਖਾਵਾਂ।
ਕੁੜੀਆਂ ਦੇ ਮੋਮੋਸ ਖਾਣੇ, ਮੋਮੋਸ ਖਾਣੇ, ਤਾਂ ਹੁਣ ਇਹਨੂੰ ਚਾਅ ਚੜ ਕੇ ਆਏ ਵੀ ਆ ਗਏ।
ਆਹੋ, ਖੁਸ਼ ਹੋ ਗਈ ਵੇਲੋ, ਪੂਰੀ ਖੁਸ਼ ਹੈ, ਗੱਲਬਾਤ ਪੂਰੀ ਹੈ।
ਮੇਰੀ ਤੇ ਪਲੇਟ ਵੱਖਰੀ ਲਿਆ ਦੋ।
ਓਏ।
ਉਹ
ਹਾਂ, ਅੱਜ ਤਾਂ ਸਾਰੀ ਦਿਹਾੜੀ ਲੰਘ ਗਈ ਵੀ ਭੱਜ ਲੜ।
ਹਾਂ, ਤੁਹਾਡਾ ਟੋਕਾ ਬਣ ਗਿਆ ਪਰ।
ਬਣ ਗਿਆ, ਬਣਾ ਲਿਆ।
ਸਵੇਰ ਦਾ ਟੋਕਾ ਟੋਕਾ ਵਿਖਾਉਣ ਦੇ ਤੇ ਬਣ ਗਿਆ, ਚਲੋ ਕੋਈ ਨੀ।
ਡਨ ਹੋ ਗਿਆ।
ਹਾਂ, ਉਹ ਤੇਲ ਵੀ ਚੁੱਕੀ ਤੇ ਗਰੀਬ ਵੀ ਚੁੱਕੀ ਇਹਦੇ ਵਿੱਚ।
ਮੱਲੀ ਸਾਹਿਬ ਕਰ ਰਹੇ ਨੇ ਸਰਵ।
ਸਰਵ।
ਸਰਵ ਕੱਚੇ ਮੋਮੇ।
ਕੱਚੇ ਕੱਚੇ।
ਉਹਨੇ ਪੱਖ ਪੂਰਨਾ ਨਾ ਦੂਜੀ ਨੇ, ਉਹਨਾਂ ਇਹਦੇ ਮਾਂ ਪਿਓ ਨੇ
ਓਏ, ਲੜ ਪਏ ਆ।
ਇੱਕ
ਇਹ ਨਾਟਕ ਵੇ- ਨਾਟਕ ਦੇ ਵਿੱਚ ਜਿਹੜੀ ਲੜਾਈ ਹੋਣੀ ਹੋਣੀ, ਇਹ ਤੁਹਾਡੇ ਘਰ 'ਚ ਵੀ ਚੱਲਦੀ ਆ। ਇਹ ਸਾਡੇ ਘਰੇ ਐਵੇਂ ਹੀ। ਮਿਲ ਗਈ ਅੱਜ ਉਹ ਵਾਲੀ ਸੌਸ ਵੀ?
ਮੈਨੂੰ ਚਾਲ ਲਾ ਲੈਂਦੇ ਤੇ।
ਇਹਨੇ ਪਜਾਮੀਆਂ ਪਾਉਣੀਆਂ।
ਇਹ ਉੱਥੋਂ ਨਹੀਂ ਮਿਲਦੇ ਕੋਲੀਆਂ, ਇਹ ਇੱਥੇ ਨਿੱਕੇ ਕੋਲ ਨਾਲ ਮਿਲਦੇ।
ਕੀ?
ਮੋਟ।
ਪੱਕਾ ਤੈਨੂੰ ਹੁਣ ਕਿੱਥੋਂ
ਭੈਣ ਜੀ ਅੱਧੀ ਗਲੇ ਸੜੇ। ਭੈਣ ਜੀ, ਇਹ ਗਲੇ ਸੜੇ ਹੁੰਦੇ ਆ।
ਭੈਣ ਜੀ ਨੇ ਸਾਰਾ ਕੁਝ ਗਲਿਆ ਸੜਿਆ ਹੀ।
ਮੋਮੋਸ ਹੈ ਕਿੱਥੇ ਆ?
ਉਹ ਸਵੀ ਸਵੀ ਚਾਈ ਉਹਦੀ ਜਿੱਤ ਪੈਣ ਲੱਗੀ।
ਨਾ।
ਇਹ ਜੁੜ ਗਏ ਆਪਸ ਵਿੱਚ।
ਆ ਲੂਣ ਵਾਲੀ ਹੈ ਕਿ ਮੈਂ ਮਿਰਚ ਵਾਲੀ ਆ?
ਆ ਆ ਲੋ, ਖਾ ਲੋ।
ਮਿੱਠੀ ਕਿਹੜੀ ਆ? ਕੋਈ ਵੀ ਨਹੀਂ ਆ।
ਲੈ ਨੀ।
ਖਾ ਲਓ।
ਤੇ ਕਾਕੇ ਨੂੰ ਵੀ ਦੇ ਦਿਓ।
ਹਾਂਜੀ।
ਮੁਝ ਦੇ ਦਿਓ।
ਦਵਾ।
ਖਾ ਲੋ ਮੋਮੋਸ।
ਦੇ ਦੋ ਦੇ ਦੋ ਸਾਡੇ ਕਾਕੇ ਨੂੰ ਮੋਮੋਸ।
ਮੈਂ ਤਾਂ ਆਪਣੇ ਨਿਆਣਿਆਂ ਨੂੰ ਆਖੂੰਗਾ ਬਿਲਕੁਲ ਨਾ ਇਹ ਬੰਨੇ ਤੁਰੋ।
ਉਹ ਡੈਡੀ ਜੀ, ਰਿਸ਼ਤੇ ਕਰਾਉਣੇ ਚਾਹੀਦੇ, ਲੋਕ ਮਿਲਾਉਣਾ ਚਾਹੀਦਾ ਵਾ ਜੋੜੀਆਂ ਨੂੰ, ਹਨਾ?
ਨਹੀਂ ਕੁੜੀਏ, ਨਹੀਂ ਫੇਰ ਵੇ ਸਿੱਟ ਨਿਕਲਦੀ ਜੇ ਬਾਣਾ ਵਿੱਚ, ਠੀਕ ਨਹੀਂ, ਤੇਰੇ ਨੂੰ ਗਾਲਾਂ ਨਹੀਂ, ਉਹ ਗਾਲਾਂ ਨਹੀਂ
ਜੋੜੀਆਂ ਦੀਆਂ ਬਦਦੁਆਵਾਂ ਲੈਣੀਆਂ ਚਾਹੀਦੀਆਂ ਵਾ ਸਾਰੀ ਉਮਰ।
ਵਿਚੋਲੀਆ ਹੀ ਬਣਨਾ ਚਾਹੀਦਾ, ਫਿਰ ਛਿੱਤਰ ਖਾਣੇ ਚਾਹੀਦੇ।
ਫਿਰ ਛਿੱਤਰ ਵੀ ਖਾਣੇ ਚਾਹੀਦੇ।
ਨਾ ਨਾ।
ਗੱਲ
ਵਧੀਆ ਵਾ, ਇਹ ਤੇ ਪੁੰਨ ਦਾ ਕੰਮ ਆ। ਤੁਸੀਂ ਇਹ ਦੱਸੋ ਸਾਨੂੰ ਮੋਮੋਸ, ਤੁਸੀਂ ਮੋਮੋਸ ਦੱਸੋ ਕਿੱਦਾਂ ਦੇ ਲੱਗੇ ਆ?
ਇਹਨੇ ਇਹਨੇ ਟ੍ਰੇਲਰ ਵੇਖਿਆ ਇਹਨੇ। ਮੋਮੋ ਸਿਰਾ।
ਸਿਰਾ।
ਹੂੰ
ਡੈਡੀ ਨੂੰ ਪੁੱਛਿਆ ਮੈਂ।
ਡੈਡੀ ਦਾ ਸਿਰਾ ਹੀ ਸਿਰਾ ਵਾ।
ਹੈਪੀ ਹੈਪੀ।
ਦੋ ਪ੍ਰਾਹੁਣੇ ਇੱਧਰ ਖਾਣ ਡੇ ਆ।
ਵੇਂਦਾ ਔਖਾ ਪ੍ਰਾਹੁਣਾ ਇੱਕ ਤੇ। ਇਹ ਮਹਾ ਮਹਾ ਮੰਨੀ ਆ, ਇਹ ਕਿੱਥੇ ਆ ਕਰਦੀ ਸੀ। ਇਹ ਆਂਦੀ ਸੀ ਵੀ ਨਹੀਂ ਮੈਂ ਨਹੀਂ ਹੁਣ ਚ ਕਹਣੀ ਮੈਂ ਤੁਹਾਡੇ ਨਾਲ ਕੂਣਾ, ਮੈਂ ਤੁਹਾਡੀ ਕੱਖ ਨਹੀਂ ਲੱਗਦੀ ਜੇਕਰ ਮੇਰੇ ਗਾੜੀ ਮੋਮਸਾਂ ਦੀ ਭਰੀ ਪਲੇਟ ਨਾ ਹੋਊਗੀ।
ਆਹੋ।
ਠੀਕ ਹੈ ਜੀ,
ਹੱਸ ਰਹੇ ਥੇ।
ਚਲੋ।
ਚਲੋ ਚਲੋ ਕੀ।
ਕੰਮ ਮੇਰਾ ਇਹ ਆ ਵੀ ਮੈਨੂੰ ਲੱਗਦਾ ਨਹੀਂ ਵੀ ਨਿਕਲੂ, ਪਰ ਨਵੀਂ।
ਤੁਸੀਂ ਅੱਜ ਕੰਮ ਕਰ ਲਿਆ ਆਪਣਾ, ਟੋਕਾ ਟਾਕਾ ਬਣਾ ਲਿਆ, ਆਪਾਂ ਜਲਸੀ ਬਣਾਤੀ ਡੈਡੀ ਦੀ।
ਆਹੋ, ਆਂਦੀ ਮੂੰਹ ਫੁਲਾ ਕੇ ਬੈਠੀ ਐਡਾ ਵੱਡਾ ਤੇ ਕਹਿੰਦੀ ਵੀ ਮੋਮਸ ਆਉਣਗੇ ਤੇ ਮੈਂ ਤੁਹਾਡੇ ਨਾਲ ਕੂਣਾ ਵਾ, ਤੇ ਹੁਣ ਮੋਮਸ ਲਿਆਂਦੇ ਆ ਤੇ ਹੁਣ ਮੁਸਕਾਨ ਦਾ ਜਿਹੜਾ ਹਾਸਾ ਨਹੀਂ ਰੁਕਣ ਡਿਆ। ਹੁਣ ਇਹਨੂੰ ਜਿਹੜੇ ਇਹਦੇ ਪੇਟ ਦੇ ਅੰਦਰ ਮੋਮਸ ਗਏ ਆ ਨਾ, ਉਹ ਇਹਨੂੰ ਮਜਬੂਰ ਕਰਨ ਦੇ ਹੱਸਣ ਤੇ।
ਨਹੀਂ।
ਕੀ ਕਹਿਣ ਡਈ ਤੂੰ? ਬਾਰਵਾਂ ਕੀਤੀਆਂ। ਪਤਾ ਗੱਲ ਕੀ ਆ, ਉਦੋਂ ਨਾ ਜਦੋਂ ਅਸੀਂ ਪੜ੍ਹਦੇ ਹੁੰਦੇ ਹਨਾ, ਉਦੋਂ ਬੰਦੇ ਦਾ ਨਿਸ਼ਾਨਾ ਏਮ ਹੁੰਦਾ ਸੀ ਵੀ ਯਾਰ ਬਾਰਾਂ ਕਰਨੀਆਂ, ਬਾਰਾਂ ਤੱਕ ਪਹੁੰਚਣਾ ਵਾ।
ਹਾਂ।
ਸਾਡਾ ਤਾਂ ਨਹੀਂ, ਅਸੀਂ ਤੇ ਬੀਏ ਕੀਤੀ।
ਓਏ ਕੁੜੀਆਂ ਦਾ ਨਹੀਂ ਹੁੰਦਾ, ਮੁੰਡਿਆਂ ਦਾ ਮੁੰਡਿਆਂ ਦਾ ਇਹ ਹੁੰਦਾ ਯਾਰ ਬਾਰਾਂ, ਇਹ ਸਾਡੀ ਮੰਜ਼ਿਲ ਜਿਹੜੀ ਆ ਉਹ ਬਾਰ੍ਹਵੀਂ ਤੱਕ ਹੀ ਆ।
ਮੁੰਡੇ।
ਐਮ ਏ ਐਮ ਏ
ਕਾਹਦੇ ਆ?
ਇਹਦੇ ਵਾਰੀ ਕੀ?
ਨਹੀਂ ਚਲੋ ਉਦੋਂ ਉਦੋਂ ਐਂ ਲੱਗਦਾ ਜਿੱਦਾਂ ਪਲੱਸ ਟੂ ਬੜੇ ਜ਼ੋਰ ਦਾ ਕੰਮ ਆ, ਪਰ ਹੁਣ ਚੱਕਰ ਇਹ ਆ ਵੀ ਐਂ ਲੱਗਦਾ ਵੀ ਜਿੱਦਾਂ ਸਾਰੀ
ਨਕਲ ਮਾਰ ਕੇ ਕੱਟੇ ਸੀ ਪਲੱਸ ਟੂ ਦੇ ਪੇਪਰ, ਮਾਰੀ ਨਕਲ।
ਹਾਂ
ਪਲੱਸ ਟੂ ਚ, ਪਲੱਸ ਵਨ ਤੋਂ ਲੈ ਕੇ ਬੀਏ ਫਾਈਨਲ ਤੱਕ।
ਦਸਵੀਂ ਚ ਮਾਰੀ ਨਕਲ ਤੇ ਫਿਰ ਉਹੀ ਤੇ ਗੱਲ ਹੈ, ਦਸਵੀਂ ਪਲੱਸ ਟੂ 'ਚ ਫਰਕ
ਦਸਵੀਂ ਚ ਮਾਰੀ।
ਦਸਵੀਂ ਤੇ ਸਾਡੀ ਵੱਜੀ।
ਆ, ਉਹੀ ਤੇ ਗੱਲਾਂ ਤੇ ਨਕਲਾਂ ਵਾਈ ਵਾਈ ਇੱਥੇ ਤੱਕ ਪਹੁੰਚੇ ਆ।
ਪਲੱਸ ਟੂ ਦੀ ਗੱਲ ਹੋਈ ਆ। ਨਾਲੇ ਪ੍ਰਾਂਜਲ ਚੁੱਕਣ ਵਾਲੇ ਤੇ ਬਿਲਕੁਲ ਵੀ ਇੱਕੀ ਹਜ਼ਾਰ ਇੱਕੀ ਹਜ਼ਾਰ ਰੱਖਿਆ ਹੁੰਦਾ ਮੇਜ਼ ਤੇ, ਪੰਜ ਸਾਲ ਇਹ ਉੱਥੇ ਹੀ ਪੜ੍ਹੀ ਆ।
ਉੱਥੇ ਤਾਂ ਬਹੁਤਾ ਹੀ ਬੁਰਾ ਹਾਲ ਸੀ।
ਇੱਕੀ ਹਜ਼ਾਰ ਮਤਲਬ
ਮੇਜ਼ ਤੇ ਰੱਖਿਆ, ਜਿਹੜਾ ਨਕਲ ਮਾਰ ਮਾਰਦਾ ਮੇਰੇ ਬੱਚਾ ਕੋਈ ਸਕੂਲ ਚ ਫੜ ਲੂਗਾ, ਉਹਨੂੰ ਮੈਂ ਦੱਸ ਦੂੰ।
ਹਾਂ, ਕਰਦੇ ਸੀ ਏਦਾਂ ਹੀ ਕਰਦੇ ਸੀ।
ਅੱਛਾ ਹਾਂ
ਇੱਕੀ ਹਜ਼ਾਰ ਰੁਪਈਆ ਟੇਬਲ ਤੇ
ਪਰ ਇਹ ਵੀ ਉੱਥੇ ਯਾਰ ਬੰਦਿਸ਼ ਬੜੀ ਸੀ, ਜੇਲ੍ਹ ਸੀ।
ਤੂੰ ਵੀ ਕਹੀਂ
ਆ ਦਿੰਦੇ, ਠੀਕ ਆ। ਅਸੀਂ ਮਾੜਾ ਖਾਣ ਤੇ ਥੋੜੇ ਥਾਂ ਤੇ ਰਹਿਣਾ ਵੀ ਸਿੱਖ ਲਿਆ ਸੀ ਉੱਥੇ।
ਇੱਥੇ ਆ ਜਾਓ।
ਉਹ ਸਾਨੂੰ ਇਹ ਗੱਲ ਕਹਿੰਦਾ ਹੁੰਦਾ ਸੀ, ਕਹਿੰਦਾ ਇਹ ਮਤ ਸੋਚੋ ਵੀ ਤੁਸੀਂ ਇੰਨੇ ਇੱਕ ਟਰੰਕ ਦੇ ਵਿੱਚ ਸਾਰਾ ਆਪਣਾ ਘਰ ਬਣਾਇਆ ਵਾ, ਮਤਲਬ ਤੁਹਾਨੂੰ ਮੈਂ ਇੱਕ ਛੋਟੇ ਤੋਂ ਛੋਟੇ ਘਰ 'ਚ ਰਹਿਣ ਦੀ ਜਾਚ ਸਿਖਾਉਣ ਡਿਆ। ਇੱਕ ਕਮਰੇ ਦੇ ਵਿੱਚ ਵੀ ਤੁਸੀਂ ਆਪਣੀ ਸੈਟਿੰਗ ਕਰ ਸਕਦੇ ਹੋ।
ਉਹਦਾ ਚੰਗਾ ਸੀ ਕਾਲਜ ਹਨਾ, ਮਤਲਬ ਵੀ ਉਹ ਪੱਖੋਂ ਠੀਕ ਸੀ।
ਜਿਹੜੇ
ਥੋੜੇ ਦਿਨ ਹੀ ਹੋਏ ਟੀਵੀ ਤੇ ਆਉਣ ਡਿਆ।
ਜਿਹੜੇ ਗਲਤ ਨਿਆਣੇ ਹੁੰਦੇ ਨੇ।
ਬਿਲਕੁਲ ਠੀਕ।
ਗਲਤ ਤੋਂ ਗਲਤ ਵੀ ਸਹੀ।
ਹਾਏ ਹਾਏ ਮੰਮੀ, ਥਾਲੀ ਪਾਉਣਾ ਸਵੇਰੇ ਸਵਖਤੇ।
ਉਹ ਵੇਖ ਉੱਧਰ ਢੇਰ
ਚਲੋ ਇਹ ਆ ਵੀ ਜਿਹੜਾ ਬੱਚਾ ਪੜ੍ਹ ਜਾਂਦਾ ਵਾ ਨਾ, ਉਹਨੂੰ ਪਤਾ ਲੱਗਦਾ ਜਦੋਂ ਆਪਣੀ ਜ਼ਿੰਦਗੀ ਵਿੱਚ ਸਟਰਗਲ ਕਰਦਾ ਵਾ ਨਾ।
ਭਰਾ ਨਿਕਲੋ ਆਪੋ ਆਪਣੇ।
ਉਹੀ।